ਵਾਕਾਬੰਦੀ ਦੌਰਾਨ ਇੱਕ ਇਨਫੋਰਮੇਸ਼ਨ ਮਿਲਦੀ ਹੈ ਪੰਜ ਕੋਈ ਪੰਜ ਨੌਜਵਾਨ ਲੜਕੇ ਜਿਹੜੇ ਦਾਣਾ ਮੰਡੀ ਵਿਖੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਵਿੱਚ ਬੈਠੇ ਹੋ ਜਨ ਤੇ ਇਸ ਗਤਿੱਤ ਸਿੰਘ ਨੇ ਮੌਕੇ ਤੇ ਕਾਰਵਾਈ ਕਰਦੇ ਇਹਨਾਂ ਪੰਜਾਂ ਨੌਜਵਾਨਾਂ ਨੂੰ ਪੁਲਿਸ ਪਾਰਟੀ ਸਮੇਤ ਗ੍ਰਿਫਤਾਰ ਕੀਤਾ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਕੋਲੋਂ ਜਿਹੜੇ ਤੇਜ ਮਾਰੂ ਹਥਿਆਰ ਮਿਲੇ ਜਿਨ੍ਹਾਂ ਦੇ ਵਿੱਚ ਇੱਕ ਲੋਹੇ ਦੀ ਪਾਈਪ ਇੱਕ ਕੀਰਚ ਇੱਕ ਕਾਪਾ ਤੇ ਇੱਕ ਦਤਾਰ ਜਿਹੜੀ ਦਤਾਰ ਜਿਹੜੀ ਆਪਾਂ ਕਹਿੰਦੇ ਆ ਉਹ ਇਹਨਾਂ ਤੋਂ ਮਿਲੀ ਤੇ ਜਿਹੜਾ ਇਹਨਾਂ ਦੋਸ਼ੀਆਂ ਨੂੰ ਮੌਕੇ ਦੇ ਜਿਹੜੇ ਦੋਸ਼ੀ ਫੜੇ ਗਏ ਨੇ ਇਹਨਾਂ ਚ ਜਿਹੜਾ ਇੱਕ ਮੇਨ ਦੋਸ਼ੀ ਜਿਹੜਾ ਇਹਨਾਂ ਦਾ ਸੀ ਰਾਮ ਸਿੰਘ ਪੁੱਤਰ ਗੁਰਦਾਸ ਜੋ ਜੋਤਰਾਮ ਕਲੋਨੀ ਦਾ ਰਹਿਣ ਵਾਲਾ ਹੈ ਇਸ ਤੇ ਪਹਿਲਾਂ ਵੀ ਤਿੰਨ ਮੁਕਦਮੇ ਦਰਜ ਨੇ ਜੋ ਜੇਲ ਤੋਂ ਬੇਲ ਤੇ ਆਇਆ ਹੋਇਆ ਹੈ ਦੂਸਰਾ ਇਹਨਾਂ ਦਾ ਸਾਥੀ ਜਿਹੜਾ ਅਨਮੋਲ ਸਿੰਘ ਇਹ ਵੀ ਫਰੀ ਕੋਟ ਦਾ ਰਹਿਣ ਵਾਲਾ ਹੈ ਇਹਦੇ ਤੇ ਵੀ ਇੱਕ ਪਹਿਲਾਂ ਲੁੱਟਖੋ ਦਾ ਮਕਦਮਾ ਸੀ ਤੇ ਇਹ ਵੀ ਬੇਲ ਤੇ ਆਇਆ ਹੈ ਤੇ ਤੀਸਰਾ ਸਾਥੀ ਕੁਲਵੰਤ ਸਿੰਘ ਵਾਸੀ ਖਾਰਾ ਜ਼ਿਲ੍ਹਾ ਫਰੀਕੋਟ ਦਾ ਹੈ ਤੇ ਇਸ ਤੇ ਵੀ ਇਸ ਤੇ ਪਹਿਲਾਂ ਵੀ ਲੜਾਈ ਝਗੜੇ ਦਾ ਮਕਦਮਾ ਦਰਜ ਹੈ ਤੇ ਦੋ ਜਿਹੜੇ ਇਹਨਾਂ ਦੇ ਹੋਰ ਨਾਲ ਸਾਥੀ ਸੀ ਇਹਨਾਂ ਨੂੰ ਅੱਜ ਅਸੀਂ ਮਾਜੋ ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਪੇਸ਼ ਕਰਕੇ ਅਸੀਂ ਰਿਮਾਂਡ ਲਿਆ ਤੇ ਰਿਮਾਂਡ ਦੌਰਾਨ ਹੁਣ ਇਸ ਤੋਂ ਸਖਤੀ ਨਾਲ ਪੁੱਛਗਿੱਛ ਕਰਾਂਗੇ ਵੀ ਇਹ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀ ਤੇ ਇਸ ਤੋਂ ਪਹਿਲਾਂ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਇਹ ਸਾਡਾ ਇੱਕ ਇਨਵੈਸਟੀਗੇਸ਼ਨ ਦਾ ਹਿੱਸਾ ਰਹੇਗਾ ਤੇ ਮੇਨ ਸਾਡਾ ਸਾਡੀ ਫ੍ਰੀਕੋਰਪੀਸ ਦਾ ਕਿਸੇ ਵੀ ਮਾੜੇ ਅੰਸਰ ਨੂੰ ਫ੍ਰੀਕੋਰਪ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਵਾਧਾਤ ਨੂੰ ਅੰਜਾਮ ਦੇਣ ਨਹੀਂ ਦਿੱਤਾ ਜਾਏਗਾ ਸਰ ਹਾਲਾਤ ਖੁਸ਼ ਹੋਏ ਹੋਏ ਹੈ ਜੇ ਬੰਦੇ ਹੈਗੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਅਸੀਂ ਪਬਲਿਕ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਆਪਣੇ মিডিਆ ਰਾਈ ਵੀ ਜੇ ਕੋਈ ਵੀ ਤੁਹਾਨੂੰ ਤੁਹਾਡੇ ਏਰੀਆ ਦੇ ਵਿੱਚ ਜਾਂ ਕਿਸੇ ਥਾਂ ਤੇ ਕੋਈ ਵੀ ਕੋਈ ਅਪਰਾਧੀਕ ਬੰਦਾ ਜਾਂ ਕੋਈ ਨਸ਼ੇ ਨਾਲ ਸੰਬੰਧਤ ਜਾਂ ਤੁਹਾਡੇ ਏਰੀਆ 'ਚ ਕੋਈ ਨਸ਼ਾ ਵੇਚਦਾ ਹੈ ਤਾਂ ਸਾਨੂੰ ਮੈਨੂੰ ਜਾਂ ਸੰਬੰਧ ਸਾਡੇ ਐਸਐਚਓ ਨੂੰ ਜਾਂ ਕੋਈ ਹੈਲਪਲਾਈਨਾਂ ਨੇ ਉਸ ਤੋਂ ਵਰਤੋਂ ਕੀਤੀ ਜਾਏ ਤੇ ਸਾਨੂੰ ਇਨਫੋਰਮ ਕੀਤਾ ਜਾਏ ਤਾਂ ਜੋ ਅਸੀਂ ਇਹਨਾਂ ਮਾੜੇ ਅਨਸਰਾਂ ਨੂੰ ਜ਼ਿਲ੍ਹੇ 'ਚ ਬੀਸਕੀ ਜਦੋਂ ਜਿਹੜਾ ਕੁਝ ਮਿਲਦਾ ਨਾ ਜੀ ਤੇ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਪੁਲਿਸ ਮੌਕੇ ਤੇ ਪਹੁੰਚਦੀ ਹੋਈ ਨਹੀਂ ਨਹੀਂ ਉਹ ਤਾਂ ਉੱਠ ਕੇ ਭੱਜ ਜਾਂਦੇ ਆ ਨਹੀਂ ਇਸ ਤਰ੍ਹਾਂ ਨਹੀਂ ਜਿਵੇਂ ਸਾਰੇ ਨਹੀਂ ਬਿਲਕੁਲ ਜੇ ਤੁਹਾਡੇ ਕੋਲੋਂ ਕਿਸੇ ਵੀ ਸਾਡੇ ਕੋਲ ਕੋਈ ਇਨਫੋਰਮੇਸ਼ਨ ਮਿਲਦੀ ਹੈ 112 ਹੈਲਪਲਾਈਨ ਤੇ ਮਿਲਦੀ ਹੈ ਤੇ ਸਾਡੀ ਮਿਸ਼ਨ ਇਹ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਉਹਨਾਂ ਨੂੰ ਰਾਉਂਡ ਅਪ ਕੀ ਕਈ ਜਣਾ ਹੋ ਸਕਦਾ ਹੈ ਵੀ ਜਾਂ ਪੁਲਿਸ ਦੇ ਉੱਥੇ ਪਹੁੰਚਣ ਤੋਂ ਪਹਿਲਾਂ ਉਹ ਪਾਸੇ ਹੋ ਜਾਣ ਪਰ ਇਸ ਤਰ੍ਹਾਂ ਨਹੀਂ ਵੀ ਅਸੀਂ ਉਸ ਤੋਂ ਬਾਅਦ ਵੀ ਜੇਕਰ ਸਾਡੇ ਕੋਲ ਜੇ ਕੋਈ ਮੌਕੇ ਪਾਜ ਜਾਂਦੇ ਜਾਂ ਕੁਝ ਵੀ ਫਿਰ ਵੀ ਅਸੀਂ ਤਿਆਰ ਬੈਠੇ ਆ ਜੇ ਕੋਈ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ ਜਾਂ ਉਹਨਾਂ ਦੇ ਨਾਮ ਆਉਂਦੇ ਤਾਂ ਅਸੀਂ ਉਹਨਾਂ ਨੂੰ ਜਿਹੜਾ ਇਸ ਜਿਹੜੇ ਮੁਕਦਮੇ ਵਿੱਚ ਬੁੱਕ ਕਰਨ ਵਾਸਤੇ ਨਾ ਕੋਈ ਵੀ ਸਾਨੂੰ ਸਾਡਾ ਮੇਨ ਮਤਲਬ ਇਹ ਆ ਵੀ ਜਿਹੜੇ ਪਬਲਿਕ ਨੂੰ ਆ ਰਾਮ ਨਾਲ ਜਿਹੜਾ ਜਿਹੜਾ ਉਹਨਾਂ ਦਾ ਕਿਸੇ ਤਰ੍ਹਾਂ ਦੀ ਤੰਗੀ ਪਛਾਨੀ ਨਾ ਆਏ ਪਲੀਜ਼ ਫਰੀ ਕੋਰਟ ਦੀ ਹੱਦ ਤਾਬੰਦੀ ਸਰ ਜਿਹੜੀ ਪ੍ਰਭਾਤ ਮੈਂ ਚਲਾਈ ਗਈ ਹੈ ਇਹਦੇ ਵਿੱਚ ਕਿੰਨੇ ਕੁ ਦੋਸ਼ੀ ਪੜੇ ਗਏ ਇਸ ਦੇ ਵਿੱਚ ਹੁਣ ਤੱਕ ਕੋਈ 200 ਤੋਂ ਵੱਧ ਜਿਹੜੇ ਦੋਸ਼ੀ ਨੇ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਇਹ ਉਹ ਦੋਸ਼ੀ ਨੇ ਜਿਹੜੇ ਸਾਡੇ ਕੋਈ ਮੁਕਦਮਿਆਂ ਦੇ ਪਗੋੜੇ ਸੀ ਜਾਂ ਕਿਸੇ ਮਾੜੇ ਅੰਸਰਾਂ ਨਾਲ ਸਬੰਧ ਰੱਖਦੇ ਗੈਂਗਸਟਰਾਂ ਨਾਲ ਸਬੰਧ ਰੱਖਦੇ ਸੀਗੇ ਨਸ਼ੇ ਨਾਲ ਸਬੰਧ ਰੱਖਦੇ ਸੀਗੇ ਹਰ ਤਰ੍ਹਾਂ ਦਾ ਅਸੀਂ ਇਸ ਜਿਹੜੀ ਮਹਿਮ ਦੇ ਵਿੱਚ ਜਿਹੜੀ ਇਹ ਜਿਹੜੀ ਮੂਵਮੈਂਟ ਚ ਹੋਈ ਹੈ ਤੇ ਸਾਨੂੰ ਇਹਦੇ ਚ ਬਹੁਤ ਵਧੀਆ ਰਿਜ਼ਲਟ ਆਇਆ ਵੀ ਅਸੀਂ ਫਰੀ ਕੋਟ ਜ਼ਿਲ੍ਹੇ ਤੇ ਸਬੰਧਤ ਵੀ ਇੰਨੇ ਜਿਹੜੇ ਵੱਧ ਵੱਧ ਮਾੜੇ ਅਨਸਰ ਜਿਹੜੇ ਅਸੀਂ ਜੇਲ੍ਹ ਚ ਭੇਜ ਚੁੱਕੇ ਆ ਇਹ ਵੀ ਇੱਕ ਜਿਹੜੇ ਪੰਜਾਬ ਸਰਕਾਰ ਵੱਲੋਂ ਜਿਹੜਾ ਡੀਜੀਪੀ ਸਾਡੇ ਮਾਨਯੋਗ ਵੱਲੋਂ ਜਿਹੜੀ ਮਹਿਮ ਚਲਾਈ ਗਈ ਹੈ ਤੇ ਅਜੇ ਇਹ ਕੰਟੀਨਿਊ ਸਾਡਾ ਚੱਲ ਰਿਹਾ ਹੈ ਆਪਰੇਸ਼ਨ ਤੇ ਜਿਹੜੇ ਕੋਈ ਮੌਕੇ ਤੋਂ ਉਦੋਂ ਭੱਜ ਗਏ ਸੀਗੇ ਤੇ ਜੇਕਰ ਹੁਣ ਵਾਪਸ ਆਉਣਗੇ ਤੇ ਅਸੀਂ ਉਹਨਾਂ ਨੂੰ ਵੀ ਅੰਤ ਭੇਜਾਂਗੇ ਫਰੀਦਰਾ نگر ਵਾਲੀ ਕਰ ਲੀ ਕਿ ਨਹੀਂ ਜਦੋਂ ਅਸੀਂ ਵੀ ਤੋਂ ਫਰੀਦਰਾ نگر ਤੋਂ ਪਰसों ਰਾਤ ਨੂੰ